ਹੋਸ਼ ਮੇਂ ਆਓ, ਹੋਸ਼ ਮੇਂ ਆਓ। ਪੰਜਾਬ ਸਰਕਾਰ ਹੋਸ਼ ਮੇਂ ਆਓ। ਹੋਸ਼ ਮੇਂ ਆਓ, ਹੋਸ਼ ਮੇਂ ਆਓ। ਈਵੀਐਮ ਹਟਾਓ, ਦੇਸ਼ ਬਚਾਓ। ਈਵੀਐਮ ਹਟਾਓ, ਦੇਸ਼ ਬਚਾਓ। ਈਵੀਐਮ ਹਟਾਓ, ਦੇਸ਼ ਬਚਾਓ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮਿਤੀ 06 ਫਰਵਰੀ 2024 ਨੂੰ ਐਸ ਸੀ ਬੀ ਸੀ ਮਹਾਪੰਚਾਇਤ ਪੰਜਾਬ ਵੱਲੋਂ ਮੋਹਾਲੀ ਫੇਸ 7 ਦੀਆਂ ਲਾਈਟਾਂ ਤੇ ਚੱਲ ਰਹੇ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਦੇ ਆਗੂਆਂ ਨੇ ਅੱਜ ਇੱਕ ਹੰਗਾਮੀ ਮੀਟਿੰਗ ਕੀਤੀ ਤੇ ਕੁਝ ਅਹਿਮ ਮੁੱਦਿਆਂ ਤੇ ਵਿਚਾਰ ਵਟਾਂਦਰਾ ਹੋਇਆ। ਮੋਰਚੇ ਤੇ ਜਸਵੀਰ ਸਿੰਘ ਪਮਾਲੀ, ਬਲਵਿੰਦਰ ਸਿੰਘ ਕੁੰਭੜਾ, ਰੇਸ਼ਮ ਸਿੰਘ ਕਾਹਲੋਂ, ਨਿਰਮਲ ਸਿੰਘ ਰਾਜੇਆਣਾ, ਅਜੈਬ ਸਿੰਘ ਬਠੋਈ, ਤਰਸੇਮ ਚੁੰਬਰ, ਲਖਵੀਰ ਸਿੰਘ ਵਡਾਲਾ, ਸਿਮਰਨਜੀਤ ਸ਼ੈਂਕੀ, ਪ੍ਰਵੀਨ ਟਾਂਕ, ਬਲਜੀਤ ਸਿੰਘ ਕਕਰਾਲੀ, ਰਜਿੰਦਰ ਸਿੰਘ ਜੋਧਾ, ਪਰਮਿੰਦਰ ਸਿੰਘ ਮਲੋਆ, ਗੁਰਪ੍ਰੀਤ ਸਿੰਘ ਮੋਗਾ, ਬਲਵਿੰਦਰ ਸਿੰਘ ਗਿੱਲ ਆਦਿ ਨੇ ਮੀਟਿੰਗ ਵਿੱਚ ਹਿੱਸਾ ਲਿਆ। ਆਓ ਸੁਣਦੇ ਹਾਂ ਸਾਡੇ ਰਿਪੋਰਟਰ ਵੱਲੋਂ ਕਵਰੇਜ ਕੀਤੀ ਇੱਕ ਰਿਪੋਰਟ।
ਮੈਂ ਨਿਰਮਲ ਸਿੰਘ ਰਾਜੇਆਣਾ, ਮਜ਼ਦੂਰ ਸ਼ਕਤੀ ਪਾਰਟੀ ਭਾਰਤ, ਆਪਣੇ ਵੱਲੋਂ ਅੱਜ ਸਾਡੇ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਔਰ ਸਭ ਤੋਂ ਪਹਿਲਾਂ ਜਿਹੜਾ ਸਾਡਾ ਇਹ ਮੋਰਚਾ ਹੈ, ਬੜਾ ਵਧੀਆ ਗੱਲ ਹੈ। ਇਹ ਸਾਨੂੰ ਕਾਫੀ ਚਿਰ ਬਾਅਦ ਇਹ ਜਾਗ ਆਈ ਹੈ, ਤਾਂ ਦੇਰ ਆਏ ਦਰੁਸਤ ਆਏ, ਇਹ ਵਧੀਆ ਗੱਲ ਹੈ। ਔਰ ਦੂਸਰੇ ਨੰਬਰ ਦੀ ਗੱਲ ਇਹ ਹੈ ਵੀ ਜਿਹੜਾ ਇਹ ਚੋਰ ਫੜੋ ਮੋਰਚਾ ਹੈ, ਜਿਹਦੇ ਵਿੱਚ ਵੀ ਇਹ ਕੋਈ ਜਾਅਲੀ ਸਰਟੀਫਿਕੇਟ, ਫਿਲਹਾਲ ਇਹਦਾ ਕੋਈ ਅਸੀਂ ਇਹ ਤਾਂ ਨਹੀਂ ਦੱਸ ਸਕੇ ਵੀ ਕਿੰਨੀ ਕੁ ਸਟਰੈਂਥ ਹੈ ਇਹਦੀ, ਵੱਧਦੀ ਜਾਂਦੀ ਹੈ, ਦਿਨੋਂ ਦਿਨ ਵੱਧਦੀ ਜਾਂਦੀ ਹੈ। ਉਹਦੇ ਵਿੱਚ ਜਿਹੜੀ ਇਹ ਸਾਡੇ ਨਾਲ ਧੱਕਾਸ਼ਾਹੀਆਂ ਹੋਈਆਂ, ਸਾਡੇ ਸਰਟੀਫਿਕੇਟ ਤੇ, ਐਸਸੀ ਸਰਟੀਫਿਕੇਟ ਤੇ ਜਨਰਲ ਕੈਟਾਗਰੀਆਂ ਨੇ ਨੌਕਰੀਆਂ ਲਈਆਂ, ਇਹਨੂੰ ਗੌਰਮੈਂਟ, ਚਲੋ ਪਿਛਲੇ ਨੂੰ ਤਾਂ ਅਸੀਂ ਹੁਣ ਕਹਿ ਨਹੀਂ ਸਕਦੇ ਜਿਹੜੀਆਂ ਉਹਨਾਂ ਨੇ ਗਲਤੀਆਂ, ਪਰ ਜਿਹੜੀ ਆਮ ਪਾਰਟੀ ਦੀ ਗੌਰਮੈਂਟ ਹੈ, ਇਹਨੂੰ ਪੂਰਾ ਦੇਖ ਕੇ, ਇਨਵੈਸਟੀਗੇਸ਼ਨ ਕਰਕੇ, ਇਹਦੀ ਪੂਰੀ ਇਨਕੁਆਇਰੀ ਕਰਕੇ ਤੇ ਇਹਨਾਂ ਨੂੰ ਇਹ ਬੰਦ ਕੀਤਾ ਜਾਵੇ। ਔਰ ਦੂਸਰੇ ਨੰਬਰ ਦੀ ਗੱਲ ਬਈ ਜਿਹੜੀ ਸਾਡੇ 5500 ਦੀ, ਚਲੋ ਸਾਡੇ ਕੋਈ 5 ਕੇ 5500 ਦੀ ਆਈ ਹੈ ਗਿਣਤੀ, ਉਹਦੇ ਵਿੱਚ ਸਾਡੇ ਬੰਦਿਆਂ ਨੂੰ ਤੁਰੰਤ ਭਰਤੀ ਕੀਤਾ ਜਾਵੇ ਹੋਰ ਜਿਹੜੀਆਂ ਵੈਕੈਂਸੀਆਂ ਹੈ ਇਹਦੇ ਮੁਕਾਬਲੇ ਦੇ ਵਿੱਚ। ਜੇਕਰ ਇਹ ਜੇ ਨਹੀਂ ਹੁੰਦਾ ਤਾਂ ਅਸੀਂ ਸਾਰੇ ਪੰਜਾਬ ਦੇ ਵਿੱਚ ਇਹ ਜਿਹੜੀ ਆ ਮੂਵਮੈਂਟ ਚੱਲੀ ਹੈ, ਇਹਨੂੰ ਹਾਈਲਾਈਟ ਕਰਾਂਗੇ ਔਰ ਪ੍ਰੈਕਟੀਕਲੀ ਲਿਜਾ ਕੇ ਲੋਕਾਂ ਦੇ ਵਿੱਚ ਗਰਾਸ ਰੂਟ ਤੇ ਲੈ ਕੇ ਜਾਵਾਂਗੇ ਔਰ ਇਹਨੂੰ ਪ੍ਰਚਾਰ ਕਰਾਂਗੇ ਕਿ ਇਹਨਾਂ ਦਾ ਸਾਰੀਆਂ ਜਿਹੜੀਆਂ ਸਰਕਾਰਾਂ ਦਾ ਅਸੀਂ ਸੋਸ਼ਲ ਬਾਈਕਾਟ ਕਰਾਂਗੇ। ਜੇਕਰ ਸਾਨੂੰ ਜਸਟਿਸ ਨਾ ਮਿਲਿਆ ਤੇ ਇਹਨੂੰ ਪਾਰਲੀਮੈਂਟ ਕੁਐਸਚਨ ਵੀ ਬਣਾਇਆ ਜਾਊਗਾ ਦਿੱਲੀ ਦੇ ਵਿੱਚ ਜਾ ਕੇ। ਇਹਨਾਂ ਕਹਿੰਦਾ ਮੈਂ ਦੂਜੇ ਨੰਬਰ ਦੀ ਗੱਲ, ਜਿਹੜੀ ਸਾਡੀ ਮਜ਼ਦੂਰਾਂ ਵੱਲੋਂ ਜਿਹੜੀ ਡਿਮਾਂਡ ਹੈ, ਡਿਮਾਂਡ ਤਾਂ ਮੈਂ ਨਹੀਂ ਕਹੂੰਗਾ, ਸਾਡੀ ਇਹ ਹੱਕ ਬਣਦਾ ਸਾਡਾ ਕਿ ਸਾਡੇ ਜਿਹੜੀ ਮਜ਼ਦੂਰ ਦੀ ਦਿਹਾੜੀ ਹੈ ਉਹ 1000 ਓਨਲੀ, 1000 ਰੁਪਿਆ ਕੀਤੀ ਜਾਵੇ, ਕਿਉਂਕਿ ਸਾਡੀ ਨਰੇਗਾ ਜਿਹੜੀ ਕੌਮਾਂਤਰੀ ਹੈਗੀ ਹੈ, ਆਪਣੀ ਸਕੀਮ ਹੈ, ਇਹ ਕਿਸੇ ਦੇ ਅੰਡਰ ਨਹੀਂ ਔਰ ਇਹਨੂੰ ਪੰਚਾਇਤਾਂ ਤੋਂ ਸੁਤੰਤਰ ਕੀਤਾ ਜਾਵੇ, ਕਿਉਂਕਿ ਸਾਡੇ ਲੋਕ ਅੰਦਰ ਚੱਲ ਰਹੇ ਆ। ਇਸ ਕਰਕੇ ਅਸੀਂ 500 ਰੁਪੀਜ਼, ਜਿਹਨੂੰ 500 ਰੁਪਿਆ ਕਹਿੰਦੇ, ਅਸੀਂ ਗੌਰਮੈਂਟ ਨੂੰ ਟੈਕਸ ਦੇਣ ਨੂੰ ਤਿਆਰ ਆ ਔਰ ਸਾਡੀ 1000 ਰੁਪਿਆ ਦਿਹਾੜੀ ਕੀਤੀ ਜਾਵੇ। ਜੇਕਰ ਕੋਈ ਪਾਰਟੀ ਇਹ ਚੀਜ਼ ਨੂੰ ਮਜ਼ਦੂਰ ਦੇ ਹੱਕ 'ਚ ਨਹੀਂ ਬੋਲਦੀ ਤਾਂ ਉਹਨੂੰ ਮਜ਼ਦੂਰ ਦੀ ਵੋਟ ਲੈਣ ਦਾ ਕੋਈ ਅਧਿਕਾਰ ਨਹੀਂ। ਇੰਨਾ ਕਹਿੰਦਾ ਸਾਰੀ ਸੰਗਤ ਨੂੰ ਔਰ ਇਨਸਾਫ ਮੋਰਚੇ ਨੂੰ, ਸਾਡੇ ਨਾਲ ਹੀ ਜਿਹੜਾ ਰਿਜ਼ਰਵੇਸ਼ਨ ਫੜ, ਇਹਦੇ ਵਿੱਚ ਸਾਰੀ ਸੰਗਤ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਥੀਓ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਇਸ ਮੋਰਚੇ ਦੇ ਵਿੱਚ ਜੋ ਰੂਟੀਨ ਦੇ ਵਿੱਚ ਸੰਗਤ ਆ ਕੇ ਹਾਜ਼ਰੀ ਲਵਾ ਕੇ ਜਾਂਦੀ ਹੈ, ਅੱਜ ਮੋਗੇ ਜ਼ਿਲ੍ਹੇ ਨਾਲ ਸੰਬੰਧਿਤ ਰਾਜੇਆਣੇ ਤੋਂ ਬਹੁਤ ਸਰਦਾਰ ਨਿਰਮਲ ਸਿੰਘ ਜੀ ਦੀ ਅਗਵਾਈ ਦੇ ਵਿੱਚ ਇੱਕ ਵੱਡਾ ਜੱਥਾ ਆਇਆ ਵਾ। ਅਸੀਂ ਉਹਨਾਂ ਦਾ ਇੱਥੇ reservationchorfrhomorcha ਮੋਹਾਲੀ ਪਹੁੰਚਣ ਤੇ ਧੰਨਵਾਦ ਵੀ ਕਰਦੇ ਹਾਂ, ਜਿਉਂ ਆਖਦੇ ਹਾਂ ਤੇ ਸਮੁੱਚੇ ਪੰਜਾਬ ਦੇ ਐਸਸੀਬੀਸੀ ਵਰਗ ਨੂੰ ਬੇਨਤੀ ਕਰਦੇ ਹਾਂ ਕਿ ਆਓ, ਆਪਣੇ ਐਸਸੀਬੀਸੀ ਹੱਕਾਂ ਲਈ ਜੰਗ ਸ਼ੁਰੂ ਹੋ ਚੁੱਕੀ ਹੈ ਜੋ ਤਕਰੀਬਨ 50 ਦਿਨ ਦੇ ਵਿੱਚ ਦਾਖਲ ਹੋਣ ਜਾ ਰਹੀ ਹੈ। ਸੋ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਮੋਰਚੇ ਨੂੰ ਤਨ ਮਨ ਧਨ ਨਾਲ ਸਹਿਯੋਗ ਦਿਓ, ਇੱਥੇ ਆਓ, ਆ ਕੇ ਦਿਨ ਦੀਆਂ ਰਾਤ ਦੀਆਂ ਸੇਵਾਵਾਂ ਸੰਭਾਲੋ ਤੇ ਨਾਲ ਦੀ ਨਾਲ ਅਸੀਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਜੋ reservationchorfrhomorcha ਦੀਆਂ ਮੰਗਾਂ ਨੇ, ਜਾਂ ਜਿਵੇਂ ਜਾਅਲੀ ਐਸਸੀ ਸਰਟੀਫਿਕੇਟ ਰੱਦ ਕਰਨੇ ਆ, ਉਹ ਰੱਦ ਹੋਣ ਤੋਂ ਬਾਅਦ ਉਹਨਾਂ ਦੀ ਅਗਲੀਆਂ ਪ੍ਰੋਸੀਡਿੰਗਾਂ, ਨਰੇਗਾ ਵਰਕਰਾਂ ਨਾਲ ਸੰਬੰਧਿਤ ਮੰਗਾਂ ਅਸੀਂ ਦਿੱਤੀਆਂ ਹੋਈਆਂ ਨੇ, ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਜਿਹੜਾ 10 ਲੱਖ ਵਿਦਿਆਰਥੀ ਦਾ ਵਜ਼ੀਫਾ ਪੈਂਡਿੰਗ ਪਿਆ ਵਾ, ਸਾਡੇ ਮੁਲਾਜ਼ਮ ਵਰਗ ਦੀਆਂ 85ਵੀਂ ਸੋਧ ਦੀ ਗੱਲ ਕਰੀਏ, ਐਸਸੀ ਐਸਟੀ ਐਕਟ ਦੀ ਜਿਹੜੀ ਪ੍ਰੋਪਰ ਪੰਜਾਬ ਦੇ ਵਿੱਚ ਪਾਲਣਾ ਨਹੀਂ ਹੋ ਰਹੀ, ਆਰਟੀਈ ਐਕਟ ਦੀ ਨਹੀਂ, ਬਹੁਤ ਜਿੰਨੀਆਂ ਵੀ ਮੰਗਾਂ ਸਰਕਾਰ ਨੂੰ ਅਸੀਂ ਦਿੱਤੀਆਂ। ਸੋ ਸਰਕਾਰ ਨੂੰ ਬੇਨਤੀ ਕਰਦੇ ਹਾਂ, ਅਜੇ ਵੀ ਸਮਾਂ ਹੈ, ਆਪਾਂ ਉਹਦੇ ਤੇ ਬੈਠ ਕੇ ਇੱਕ ਸਾਰਥਕ ਉਹਦੇ ਆਪਾਂ ਬਹਿਸ ਕਰਕੇ ਉਹਨੂੰ ਕਿਸੇ ਨਤੀਜੇ ਵੱਲ ਲੈ ਕੇ ਜਾਈਏ। ਸੋ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹਦੇ ਵੱਲ ਗੌਰ ਦਿਓ ਤੇ ਸਮਾਜ ਨੂੰ ਬੇਨਤੀ ਕਰਦੇ ਹਾਂ ਕਿ ਆਪਣੀ ਪੂਰੀ ਜ਼ਿੰਦਗੀ ਦੇ ਵਿੱਚ ਕੋਈ ਬਾਹਲੇ ਮੋਰਚੇ ਨਹੀਂ ਲੱਗਦੇ ਹੁੰਦੇ। ਜੇਕਰ ਆਪਣੀ ਜ਼ਿੰਦਗੀ ਦੇ ਵਿੱਚ ਸਾਡਾ ਇਹ ਆਪਦੇ ਹੱਕਾਂ ਲਈ ਮੋਰਚਾ ਲੱਗਿਆ ਤਾਂ ਜਾਤ ਪਾਤ ਤੋਂ ਉੱਪਰ ਉੱਠ ਕੇ, ਪੂਰੀਆਂ ਵਰਗਲਾਂ ਤੋਂ ਉੱਪਰ ਉੱਠ ਕੇ ਇਸ ਮੋਰਚੇ ਦਾ ਸਾਥ ਦਿਓ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਬਹੁਤ ਹੀ ਸਤਿਕਾਰਯੋਗ ਸਾਡੇ ਵਿਚਕਾਰ ਵੱਖ-ਵੱਖ ਜ਼ਿਲ੍ਹਿਆਂ ਤੋਂ ਸਾਡੇ ਆਗੂ ਸਾਹਿਬਾਨ, ਜਿਨ੍ਹਾਂ ਨੂੰ ਸਮਾਜ ਲਈ ਹਮਦਰਦੀ ਹੈ ਤੇ ਸਮਾਜ ਦੇ ਹਮਦਰਦ ਲੋਕ ਪਹੁੰਚ ਰਹੇ ਨੇ। ਤੇ ਹੁਣ ਜਿਵੇਂ ਜਿਵੇਂ ਧੁੱਪ ਚਮਕੂਗੀ, ਸਿਆਲ ਘਟੂਗਾ ਤੇ ਲੋਕਾਂ ਦਾ ਜਿਹੜਾ ਆਣਾ, ਜਿਹੜਾ ਸੰਗਤ ਦਾ ਆਣਾ, ਉਹ ਸ਼ੁਰੂ ਹੋ ਗਿਆ। ਤੇ ਪ੍ਰੈਸ ਰਾਹੀਂ ਵੀ ਅਸੀਂ ਮੀਡੀਆ ਰਾਹੀਂ ਜੋ ਹਰ ਰੋਜ਼ ਇੱਥੋਂ ਮੈਸੇਜ ਸੁਨੇਹਾ ਪੈਂਦਾ ਹੈ, ਤਕਰੀਬਨ ਇਸ ਜਿਹੜਾ ਹੈ ਧਰਨੇ ਦਾ ਮੋਰਚੇ ਦਾ 46ਵਾਂ ਦਿਨ ਅੱਜ ਬੀਤ ਚੁੱਕਾ ਹੈ। 46 ਦਿਨ ਬੀਤਣ ਤੋਂ ਵੀ ਜਿਹੜਾ ਹੈ ਮੋਰਚੇ ਦੇ ਆਗੂ ਸਾਹਿਬ ਵਾਲੇ ਆਪਣੇ ਆਪਣੀ ਜਿੱਥੇ ਜਿੱਥੇ ਵੀ ਕਿਸੇ ਆਗੂ ਸਾਹਿਬਾਨ ਦੀ ਡਿਊਟੀ ਲੱਗਦੀ ਹੈ, ਆਪਣੀਆਂ ਡਿਊਟੀਆਂ ਨਿਭਾ ਰਹੇ ਨੇ ਤੇ ਮੋਰਚਾ ਅੱਗੇ ਵਾਸਤੇ ਵੀ ਚੜ੍ਹਦੀ ਕਲਾ 'ਚ ਰਹੂਗਾ। ਤੇ ਐਸ ਸੀ ਬੀ ਸੀ ਮਹਾਪੰਚਾਇਤ ਦੇ ਸਾਰੇ ਆਗੂ ਸਾਹਿਬਾਨ ਆਪਣਾ ਪੂਰਾ ਸਹਿਯੋਗ ਦੇ ਕੇ ਮੋਰਚੇ ਨੂੰ ਕਾਮਯਾਬ ਕਰਦੇ ਨੇ ਤੇ ਬਾਕੀਆਂ ਨੂੰ ਲੋਕਾਂ ਨੂੰ ਵੀ ਅਪੀਲ ਹੈ ਸਾਡੀ ਮੋਰਚੇ ਵੱਲੋਂ ਤੇ ਵੱਧ ਵੱਧ ਚੜ੍ਹ ਕੇ ਸਾਡਾ ਸਹਿਯੋਗ ਦੇਵੇ ਤਾਂ ਕਿ ਸਰਕਾਰ ਤੋਂ ਅਸੀਂ ਆਪਣੀਆਂ ਜਾਇਜ਼ ਮੰਗਾਂ ਮਨਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੇ ਅੱਜ ਦੇ ਦਿਨ ਤੇ ਅਸੀਂ ਪੰਜਾਬ ਸਰਕਾਰ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਿੰਨੇ ਵੀ ਹੁਣ ਤੱਕ ਜਾਅਲੀ ਸਰਟੀਫਿਕੇਟ ਜੋ ਐਸਸੀ ਸਮਾਜ ਦੇ ਨਾਲ ਸੰਬੰਧਿਤ ਬਣਾ ਕੇ ਲੋਕ ਜਾਅਲੀ ਨੌਕਰੀਆਂ ਕਰ ਰਹੇ ਹੈ, ਉਹਨਾਂ ਨੂੰ ਜਲਦ ਤੋਂ ਜਲਦ ਉਹਨਾਂ ਤੇ ਪਰਚੇ ਦਰਜ ਕਰਕੇ ਉਹਨਾਂ ਦੀਆਂ ਨੌਕਰੀਆਂ ਡਿਸਮਿਸ ਕਰਕੇ ਜਿਹੜੇ ਲੋਕ ਇਹਨਾਂ ਨੌਕਰੀਆਂ ਤੋਂ ਵਾਂਝੇ ਹੋਏ ਨੇ ਗਰੀਬ ਵਰਗ ਦੇ, ਉਹਨਾਂ ਨੂੰ ਜਲਦ ਤੋਂ ਜਲਦ ਨੌਕਰੀਆਂ ਦੇ ਕੇ ਉਹਨਾਂ ਨੂੰ ਬਣਦਾ ਹੱਕ ਦਿੱਤਾ ਜਾਵੇ, ਉਹਨਾਂ ਨੂੰ ਇਨਸਾਫ ਦਿੱਤਾ ਜਾਵੇ। ਇਹੀ ਜਿਹੜੀ ਇਨਸਾਫ ਮੋਰਚੇ ਦੀ ਇਹ ਮੰਗ ਹੈ ਤੇ ਇਸ ਕਰਕੇ ਅਸੀਂ ਪੰਜਾਬ ਸਰਕਾਰ ਤੋਂ ਉਮੀਦ ਕਰਦੇ ਹਾਂ ਕਿ ਇਹ ਮੋਰਚਾ ਜਿਹੜਾ ਕਾਫੀ ਸਮੇਂ ਤੋਂ ਚੱਲ ਰਿਹਾ ਹੈ ਤੇ ਇਹਦੇ ਵਿੱਚ ਐਸਸੀ ਸਮਾਜ ਦੇ ਸਾਰੇ ਲੋਕਾਂ ਨੂੰ ਵੀ ਅਸੀਂ ਬੇਨਤੀ ਕਰਨਾ ਚਾਹਾਂਗੇ ਕਿ ਇਸ ਮੋਰਚੇ ਦਾ ਡਟ ਕੇ ਸਾਥ ਦਿਓ ਤਾਂ ਕਿ ਇਸ ਮੋਰਚੇ ਦਾ ਜਿਹੜਾ ਅਸਲ ਮਕਸਦ ਹੈ ਕਿ ਆਪਣੇ ਗਰੀਬ ਲੋਕਾਂ ਦੇ ਜਿਹੜੇ ਹੱਕ ਮਾਰੇ ਜਾ ਰਹੇ ਨੇ, ਉਹ ਹੱਕ ਆਪਣੇ ਗਰੀਬ ਲੋਕਾਂ ਨੂੰ ਮਿਲ ਜਾਣ। ਤੇ ਇਹਦੇ ਨਾਲ ਹੀ ਅਸੀਂ ਸਾਰੇ
ਆਪਣਾ ਨਾਮ ਤੇ ਜ਼ਿਲ੍ਹਾ ਦੱਸੋ।
ਮੈਂ ਗੁਰਪ੍ਰੀਤ ਸਿੰਘ, ਸਾਡਾ ਜ਼ਿਲ੍ਹਾ ਮੋਗਾ ਹੈ ਤੇ ਮੋਗੇ ਜ਼ਿਲ੍ਹੇ ਤੋਂ ਅਸੀਂ ਵਿਸ਼ੇਸ਼ ਤੌਰ ਤੇ ਇਸ ਮੋਰਚੇ ਨੂੰ ਸਹਿਯੋਗ ਦੇਣ ਵਾਸਤੇ ਪਹੁੰਚੇ ਆ। ਬਹੁਤ ਸਾਰੇ ਨਗਰ ਵੱਲੋਂ ਸਾਨੂੰ ਜਿਹੜਾ ਸਹਿਯੋਗ ਪਹਿਲਾਂ ਵੀ ਦਿੱਤਾ ਗਿਆ ਹੈ ਤੇ ਅਸੀਂ ਸਪੈਸ਼ਲ ਤੌਰ ਤੇ ਅਸੀਂ ਪਹਿਲਾਂ ਵੀ ਆ ਚੁੱਕੇ ਇੱਥੇ ਤੇ ਹੁਣ ਵੀ ਅਸੀਂ ਡਟ ਕੇ ਇਸੇ ਤਰ੍ਹਾਂ ਹੀ ਇਸ ਮੋਰਚੇ ਦਾ ਮੋਢੇ ਨਾਲ ਮੋਢੇ ਜੋੜ ਕੇ ਸਹਿਯੋਗ ਦੇਵਾਂਗੇ। ਧੰਨਵਾਦ ਜੀ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ,
ਸਤਿਕਾਰਯੋਗ ਪੰਜਾਬ ਵਾਸੀਓ, ਜੈ ਭੀਮ, ਜੈ ਭਾਰਤ। ਮੈਂ ਅਜੈਬ ਸਿੰਘ ਬਠੋਈ, ਪ੍ਰਧਾਨ ਨਰੇਗਾ ਵਰਕਰ ਫਰੰਟ ਪੰਜਾਬ। ਅੱਜ ਅਸੀਂ ਮੋਹਾਲੀ 7 ਫੇਜ਼ ਦੀਆਂ ਲਾਈਟਾਂ ਤੇ, ਜਿੱਥੇ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ 46 ਦਿਨਾਂ ਤੋਂ ਚੱਲ ਰਿਹਾ ਹੈ, ਦਿਨ ਰਾਤ ਸਮਾਜ ਦੇ ਹਮਦਰਦ ਲੋਕ ਇਸ ਮੋਰਚੇ 'ਚ ਡਟੇ ਹੋਏ ਨੇ ਔਰ ਇਸ ਉਹਨਾਂ ਦਾ ਲਕਸ਼ ਹੈ ਕਿ ਸਾਡੇ ਐਸਸੀ ਬੀਸੀ ਸਮਾਜ ਦਾ ਕੁਝ ਬਣ ਸਕੇ, ਕਿਉਂਕਿ ਪੰਜਾਬ ਦੇ ਵਿੱਚ ਐਸਸੀ ਬੀਸੀ ਸਮਾਜ ਦੇ ਬੜੇ ਮਾੜੇ ਹਾਲਾਤ ਨੇ। ਨਾ ਕੋਈ ਸਰਕਾਰ ਸੁਣਦੀ ਹੈ, ਹਰ ਪੱਖ ਤੋਂ ਚਾਹੇ ਕਿਸੇ ਵੀ ਫੀਲਡ 'ਚ ਲਾ ਲਈਏ, ਸਾਡੇ ਸਮਾਜ ਨੂੰ ਦਬਾਇਆ ਜਾ ਰਿਹਾ ਹੈ। ਧੱਕੇ ਸਾਡੇ ਸਮਾਜ ਨਾਲ ਦਿਨ ਰਾਤ ਦਿਨ ਪਰ ਦਿਨ ਵੱਧਦੇ ਜਾ ਰਹੇ ਨੇ।
ਸੋ ਇਹ ਮੋਰਚਾ ਹਰ ਇੱਕ ਗਰੀਬ ਮਜ਼ਦੂਰ ਦੀ ਆਵਾਜ਼ ਬੁਲੰਦ ਕਰਦਾ ਹੈ ਔਰ ਹਰ ਇੱਕ ਦੀ ਗੱਲ ਸੁਣਦਾ ਹੈ। ਇਸ ਮੋਰਚੇ ਦੇ ਜ਼ਰੀਏ ਪੰਜਾਬ ਦੇ ਹਰ ਮੁੱਦੇ ਦੀ ਗੱਲ ਹੋਊਗੀ। ਇਹ ਇਕੱਲਾ reservationchorfrhomorcha ਨਹੀਂ, ਜਿੰਨੀਆਂ ਵੀ ਐਸਸੀ ਬੀਸੀ ਸਮਾਜ ਦੀਆਂ ਮੁਸ਼ਕਲਾਂ ਨੇ, ਉਹ ਹਰ ਇੱਕ ਮੁਸ਼ਕਲ ਦੇ ਹੱਲ ਲਈ ਇਹ ਮੋਰਚਾ ਲੱਗਿਆ। ਚਾਹੇ ਉਹ ਨਰੇਗਾ ਵਰਕਰ ਨੇ, ਚਾਹੇ ਸਾਡੇ ਕੱਚੇ ਮੁਲਾਜ਼ਮ ਨੇ, ਚਾਹੇ ਸਫਾਈ ਕਰਮਚਾਰੀ ਨੇ, ਚਾਹੇ ਖੇਤ ਮਜ਼ਦੂਰ ਨੇ, ਕਿਉਂਕਿ ਸਾਰਿਆਂ ਦੀ ਮੰਗਾਂ ਨੂੰ ਲੈ ਕੇ ਮੋਰਚਾ ਲੱਗਿਆ। ਸੋ ਸਾਥੀਓ, ਤਕੜੇ ਹੋ ਕੇ ਇਸ ਮੋਰਚੇ ਦੀ ਸਪੋਰਟ ਕਰੀਏ, ਕਿਉਂਕਿ ਜਦੋਂ ਤੱਕ ਅਸੀਂ ਇੱਕ ਫਰੰਟ ਤੇ ਇਕੱਠੇ ਹੋ ਕੇ ਲੜਾਈ ਨਹੀਂ ਲੜਦੇ ਤਾਂ ਅਸੀਂ ਕਾਮਯਾਬ ਨਹੀਂ ਹੁੰਦੇ। ਸੋ ਇਹ ਮੋਰਚੇ ਦੇ ਸਪੋਰਟ ਕਰੋ, ਵੱਧ ਤੋਂ ਵੱਧ ਨਿਕਲੋ ਤਾਂ ਇਹ ਮੋਰਚਾ ਕਾਮਯਾਬ ਹੋਊਗਾ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਭਰਾਵੋ, ਪੂਰੇ ਪੰਜਾਬ ਦੇ ਐਸਸੀ ਬੀਸੀ ਸਮਾਜ ਇਸ ਮੋਰਚੇ ਵੱਲ ਵਧੋ ਔਰ ਇਸ ਮੋਰਚੇ ਨੂੰ ਸਪੋਰਟ ਕਰਕੇ ਏਕੇ ਦਾ ਤੁਸੀਂ ਸਭ ਨੂੰ ਇਹ ਸੰਦੇਸ਼ ਦਿਓ ਕਿ ਐਸਸੀ ਬੀਸੀ ਸਮਾਜ ਪੰਜਾਬ ਦੇ ਵਿੱਚ ਇੱਕ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪਣੇ ਹੱਕ ਲੈਣੇ ਨੇ, ਜਿਹੜੇ ਸਾਨੂੰ ਸੰਵਿਧਾਨਕ ਹੱਕ ਨੇ। ਉਹ ਬਾਬਾ ਸਾਹਿਬ ਅੰਬੇਡਕਰ ਨੇ ਕਿਹਾ ਸੀ, ਤੁਹਾਨੂੰ ਸੰਘਰਸ਼ ਨਾਲ ਮਿਲਣੇ ਨੇ, ਘਰੇ ਬੈਠ ਕੇ ਨਹੀਂ ਮਿਲਣੇ। ਜੋ ਇੱਥੇ ਬੈਠੇ ਨੇ ਉਹਨਾਂ ਦਾ ਨਹੀਂ, ਇਹ ਸਾਰੇ ਸਮਾਜ ਦਾ ਸਾਂਝਾ ਮੋਰਚਾ ਹੈ। ਸੋ ਇਸ ਨੂੰ ਤਕੜੇ ਹੋ ਕੇ ਆਪਾਂ ਹੱਲ ਕਰੀਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚਿਆਂ ਦਾ ਭਵਿੱਖ ਬਚ ਸਕੇ। ਇਹ ਸਾਡੇ ਮਾਨ ਸਨਮਾਨ ਦੀ, ਸਾਡੀ ਹੋਂਦ ਦੀ ਲੜਾਈ ਹੈ, ਇਸ ਨੂੰ ਬਰਕਰਾਰ ਰੱਖੀਏ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।